ਸਤਿ ਸ਼੍ਰੀ ਅਕਾਲ ਜੀ। ਚੈਨਲ ਤੇ ਇੱਕ ਵੀਡੀਓ ਪਾਈ ਸੀ ਜਿਸ ਦੇ ਵਿੱਚ ਤੁਹਾਨੂੰ ਦੱਸਿਆ ਸੀ ਕਿ rajveer kaur ਦਾ ਆਪਣੇ ਪਤੀ ਦੇ ਨਾਲ ਕਾਫੀ ਜ਼ਿਆਦਾ ਪੰਗਾ ਚੱਲ ਰਿਹਾ। ਤੁਹਾਨੂੰ ਦੱਸ ਦਈਏ ਉਸ ਦੇ ਵਿੱਚ ਕਾਫੀ ਕੁਝ ਗੱਲਾਂ ਸੀ ਜੋ ਤੁਹਾਡੇ ਨਾਲ ਸ਼ੇਅਰ ਕੀਤੀਆਂ ਸੀ। ਪਰ ਦੋਸਤੋ, ਹੁਣ rajveer kaur ਦੇ ਪਤੀ mani ਦਾ ਵੀ ਅਫੀਸ਼ੀਅਲ ਪੇਜ mani ਦੇ ਉੱਤੇ ਇੰਸਟਾਗ੍ਰਾਮ ਅਕਾਊਂਟ ਦੇ ਉੱਤੇ ਸਟੋਰੀ ਦੇ ਵਿੱਚ ਜਵਾਬ ਆਇਆ। ਪੋਸਟ ਪੁਰਾਣੀ ਆ ਪਰ ਸਟੋਰੀ ਦੇ ਵਿੱਚ ਉਹਨਾਂ ਨੇ ਪਾਈ ਹੈ। ਉਹਨਾਂ ਨੇ ਲਿਖਿਆ, rajveer kaur ਦੇ ਪਤੀ mani ਨੇ ਲਿਖਿਆ, ਪੰਜਾਬੀਓ ਗੱਲ ਹੈਗੀ ਆ ਇੱਦਾਂ, ਸਾਡੇ ਘਰੇ ਵੀ ਧੀਆਂ ਭੈਣਾਂ ਹੈਗੀਆਂ। ਮੈਂ ਇਸ ਕਰਕੇ ਰਾਜਵੀਰ ਨੂੰ ਕੋਈ ਗਲਤ ਨਹੀਂ ਬੋਲਣਾ ਚਾਹੁੰਦਾ। ਮੈਂ ਬਸ ਇੰਨਾ ਕਹਿਣਾ ਚਾਹੁੰਦਾ, ਰਾਜਵੀਰ ਨੂੰ ਜੋ ਠੀਕ ਲੱਗਦਾ ਉਹ ਕਰ ਲੇ, ਜੋ ਵੀ ਇਸ ਕੋਲੋਂ ਕਾਨੂੰਨੀ ਕਾਰਵਾਈ ਹੁੰਦੀ ਆ ਉਹ ਕਰਾ ਲਵੇ, ਮੈਂ ਉਸਨੂੰ ਉੱਥੇ ਹੀ ਜਵਾਬ ਦੇ ਦੂੰਗਾ। ਮੈਂ ਇਹ ਨਹੀਂ ਦੱਸਣਾ ਚਾਹੁੰਦਾ ਮੈਂ ਰਾਜਵੀਰ ਲਈ ਕੀ ਕੀਤਾ ਕੀ ਨਹੀਂ। ਮੈਂ ਵੱਡਾ ਇਨਸਾਨ ਨਹੀਂ ਬਣਨਾ ਚਾਹੁੰਦਾ ਕਿਉਂਕਿ ਜਿਨ੍ਹਾਂ ਵਿੱਚ ਮੈਂ ਵਿਚਰਦਾ ਉਹਨਾਂ ਨੂੰ ਪਤਾ ਮੈਂ ਕਿੱਦਾਂ ਦਾ ਕਿੱਦਾਂ ਦਾ ਵਾ ਨਹੀਂ। ਮੈਂ ਉਸਦੀ ਇਨਸਲਟ ਕਰਕੇ ਵੱਡਾ ਨਹੀਂ ਬਣਨਾ ਚਾਹੁੰਦਾ ਕਿਉਂਕਿ ਉਹ ਵੀ ਕਿਸੇ ਦੀ ਵਾਈਫ, ਭੈਣ, ਕੁੜੀ ਵਾ। ਅੱਗੇ ਦੋਸਤੋ ਹੱਥ ਜੋੜ ਕੇ mani ਨੇ ਸਟੋਰੀ ਪਾਈ ਆ। ਤਾਂ ਦੋਸਤੋ ਹੁਣ ਤੁਸੀਂ ਕੀ ਕਹੋਗੇ ਕਮੈਂਟਾਂ 'ਚ ਜ਼ਰੂਰ ਦੱਸਿਓ। ਪਰ ਅਸੀਂ ਤਾਂ ਇਹੀ ਰੱਬ ਅੱਗੇ ਅਰਦਾਸ ਕਰਦੇ ਹਾਂ ਇਹ ਪਰਿਵਾਰ ਇੱਕ ਹੋ ਜਾਵੇ। mani Punjabi ਮੁੰਡਾ, ਉਹ ਵੀ ਵਧੀਆ ਇਨਸਾਨ ਆ ਤੇ rajveer kaur ਵੀ ਵਧੀਆ ਇਨਸਾਨ ਆ। ਅਸੀਂ ਚਾਹੁੰਦੇ ਹਾਂ ਇਹ ਇੱਕ ਹੋ ਜਾਵੇ। ਹੋਰ ਸਾਡਾ ਵੀਡੀਓ ਪਾਉਣ ਦਾ ਕੋਈ ਅਜਿਹਾ ਮਕਸਦ ਨਹੀਂ। ਬਾਕੀ ਇਹਨਾਂ ਦੇ ਪਰਿਵਾਰ ਦੀ ਗੱਲਬਾਤ ਜੋ ਹੁੰਦੀ ਆ ਉਹ ਇਹਨਾਂ ਨੂੰ ਪਤਾ ਕੀ ਗੱਲਬਾਤ ਆ ਅਸਲ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।